ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰ ਜ਼ਿਲ੍ਹੇ ਦਾ ਸ਼ਹਿਰ ਬਟਾਲਾ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਅਸਥਾਨ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਦੋ ਪੁੱਤਰਾਂ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਨੇ ਜਨਮ ਲਿਆ। ਬਾਬਾ ਲਖਮੀ ਦਾਸ ਜੀ ਬਾਰੇ ਇਤਿਹਾਸ 'ਚ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਉਦਾਸੀਨ ਮਤ ਦੇ ਮੋਢੀ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਤੇ ਸ਼ਰਧਾਲੂ ਪੂਰੇ ਭਾਰਤ ਵਿੱਚ ਮਿਲਦੇ ਹਨ। ਬਟਾਲਾ ਤਹਿਸੀਲ 'ਚ ਪੈਂਦੇ ਪਿੰਡ ਨਾਨਕ ਚੱਕ ਦਾ ਨਾਂ ਬਾਬਾ ਸ਼੍ਰੀ ਚੰਦ ਜੀ ਦਾ ਤਪ ਅਸਥਾਨ ਹੋਣ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਹਿਮਾਲਿਆ ਪਰਬਤ ਦੀਆਂ ਉੱਚੀਆਂ ਉੱਚੀਆਂ ਚੋਟੀਆਂ ਤੇ ਬਾਬਾ ਗੋਰਖਨਾਥ ਦੇ 84 ਚੇਲਿਆਂ ਨੇ ਜਦ ਬਾਬਾ ਸ਼੍ਰੀ ਚੰਦ ਜੀ ਦੀ ਮਹਿਮਾ ਸੁਣੀ ਤਾਂ ਹੰਕਾਰ ਵਿੱਚ ਆ ਕੇ ਕਿਹਾ ਕਿ ਅਸੀਂ ਘੋਰ ਤਪੱਸਿਆ ਕੀਤੀ ਹੈ, ਸਭ ਤੋਂ ਵੱਧ ਕਰਨੀ ਵਾਲਾ ਕੌਣ ਹੈ? ਇਹ ਵੇਖਣ ਲਈ ਉਹ ਆਕਾਸ਼ ਮਾਰਗ ਰਾਹੀਂ ਨਾਨਕ ਚੱਕ ਆ ਪਹੁੰਚੇ, ਜਿੱਥੇ ਬਾਬਾ ਜੀ ਪ੍ਰਭੂ ਭਗਤੀ ਵਿੱਚ ਲੀਨ ਸਨ। ਉਹਨਾਂ ਨੇ ਬਾਬਾ ਜੀ ਨਾਲ ਬਚਨ ਕੀਤੇ ਤੇ ਭੋਜਨ ਲਈ ਬੇਨਤੀ ਕੀਤੀ। ਬਾਬਾ ਜੀ ਨੇ ਭਾਈ ਕਮਲੀਆ ਜੀ ਨੂੰ ਨਾਲ ਦੇ ਪਿੰਡ ਕਾਦਰਾਬਾਦ ਵਿੱਚ ਭਿੱਖਿਆ ਲਈ ਭੇਜਿਆ। ਸਿੱਧਾਂ ਦੇ ਕਰਾਮਾਤ ਨਾਲ ਪਿੰਡ ਵਾਸੀਆਂ ਦੇ ਮਨ ਬਦਲ ਦਿੱਤੇ ਤੇ ਕਿਸੇ ਘਰੋਂ ਕੁਝ ਵੀ ਭਿੱਖਿਆ ਨਾ ਮਿਲੀ। ਦੁਖੀ ਹੋ ਕੇ ਭਾਈ ਕਮਲੀਆ ਜੀ ਨੇ ਸ਼ਰਾਪ ਦੇ ਦਿੱਤਾ ਕਿ ਪਿੰਡ ਥੇਹ ਹੋ ਜਾਏ। ਉਹਨਾਂ ਨੇ ਆ ਕੇ ਸਾਰੀ ਗੱਲ ਬਾਬਾ ਜੀ ਨੂੰ ਸੁਣਾਈ। ਬਾਬਾ ਜੀ ਨੇ ਕਿਹਾ ਕਿ ਕਸੂਰ ਸਿੱਧਾਂ ਦਾ ਹੈ, ਪਿੰਡ ਵਾਸੀਆਂ ਦਾ ਨਹੀਂ, ਪਰ ਤੁਹਾਡਾ ਵਚਨ ਖਾਲੀ ਨਹੀਂ ਜਾਵੇਗਾ। ਪਿੰਡ ਵਾਸੀਆਂ ਨੂੰ ਹੋਕਾ ਦੇ ਦਿਓ ਕਿ ਪਿੰਡ ਖਾਲੀ ਕਰ ਦਿਓ, ਕਿਉਂਕਿ ਕੁਝ ਕੁ ਸਮੇਂ ਵਿੱਚ ਪਿੰਡ ਥੇਹ ਹੋ ਜਾਵੇਗਾ। ਇਹ ਸਾਰਾ ਕੌਤਕ ਦੇਖ ਕੇ ਸਿੱਧ ਸ਼ਰਮਿੰਦੇ ਹੋ ਗਏ ਤੇ ਬਾਬਾ ਸ਼੍ਰੀ ਚੰਦ ਜੀ ਪਾਸੋਂ ਮਾਫ਼ੀ ਮੰਗੀ ਤੇ ਸਿੱਧ ਹੰਕਾਰ ਤਿਆਗ ਕੇ ਵਾਪਸ ਹਿਮਾਲਿਆ ਚਲੇ ਗਏ। ਵੇਖਦਿਆਂ ਵੇਖਦਿਆਂ ਕਾਦਰਾਬਾਦ ਥੇਹ ਹੋ ਗਿਆ। ਪਿੰਡ ਵਾਸੀਆਂ ਨੇ ਬਾਬਾ ਜੀ ਕੋਲੋਂ ਮਾਫ਼ੀ ਮੰਗੀ ਤਾਂ ਬਾਬਾ ਜੀ ਨੇ ਕਿਹਾ ਕਿ ਜਦ ਇਸ ਬੋਹੜ ਦੀਆਂ ਜੜ੍ਹਾਂ ਥੇਹ ਤੱਕ ਪਹੁੰਚਣਗੀਆਂ ਤਾਂ ਇਹ ਪਿੰਡ ਵਸੇਗਾ। ਬਾਬਾ ਜੀ ਦੇ ਵਰ ਸਦਕਾ ਤਪ ਅਸਥਾਨ ਨਾਨਕ ਚੱਕ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਦੋਂ ਬੋਹੜ ਦੀਆਂ ਜੜ੍ਹਾਂ ਪਹੁੰਚੀਆਂ ਤਾਂ ਇਹ ਪਿੰਡ ਕਾਦਰਾਬਾਦ ਫਿਰ ਤੋਂ ਆਬਾਦ ਹੋ ਗਿਆ।
ਇੱਥੇ ਹੀ ਬਾਬਾ ਸ਼੍ਰੀ ਚੰਦ ਜੀ ਨੇ ਸਿੱਧ ਗੋਸ਼ਟ ਸਮੇਂ ਆਪਣੀ ਪਵਿੱਤਰ ਬਾਣੀ ਮਾਤਰਾ ਸ਼ਾਸਤਰ ਦਾ ਉਚਾਰਨ ਕੀਤਾ। ਇਸ ਪਵਿੱਤਰ ਅਸਥਾਨ ਤੇ ਪੁਰਾਤਨ ਮੰਦਰ ਬਣਿਆ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਇੱਕ ਦੋ ਦਿਨ ਬਾਅਦ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ ਤੋਂ ਸਾਧੂ ਸੰਤ ਇੱਥੇ ਪਹੁੰਚਦੇ ਹਨ। ਹਵਨ, ਜੱਗ ਆਦਿ ਹੁੰਦੇ ਹਨ ਤੇ ਬਾਬਾ ਜੀ ਦੀ ਆਰਤੀ ਓਮ ਜੈ ਸ਼੍ਰੀ ਚੰਦ ਦੇਵਾ, ਸੁਆਮੀ ਸ਼੍ਰੀ ਚੰਦ ਦੇਵਾ ਗਾਈ ਜਾਂਦੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਸਥਾਨ ਤੇ ਅਥਾਹ ਵਿਸ਼ਵਾਸ ਹੈ। ਸ਼ਰਧਾਲੂ ਹਵਨ ਕੁੰਡ ਤੋਂ ਰਾਖ ਲੈ ਕੇ ਜਾਂਦੇ ਹਨ, ਜੋ ਦੁੱਖਾਂ ਤੇ ਰੋਗਾਂ ਦਾ ਨਾਸ ਕਰਦੀ ਹੈ। ਮੌਜੂਦਾ ਗੱਦੀ ਨਸ਼ੀਨ ਮਹੰਤ ਤਿਲਕ ਦਾਸ ਜੀ ਦੇ ਅਨੁਸਾਰ ਇਸ ਸਾਲ ਇਹ ਪੁਰਬ 13 ਸਤੰਬਰ ਤੋਂ 16 ਸਤੰਬਰ ਤੱਕ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।